ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜੇ ਹੋ ਦੀ ਹੈਲੋ ਟਾਈਮਸ ਦੇ ਨਾਲ। ਤੇ ਜੇ ਤੁਸੀਂ ਏਸੀ ਲੈਣਾ ਚਾਹੁੰਦੇ ਹੋ ਤੇ ਇਹ ਵਕਤ ਜਿਹੜਾ ਆ ਬੇਹੱਦ ਕਫਾਇਤੀ ਹੋ ਸਕਦਾ ਆ ਅਗਰ ਤੁਸੀਂ ਨਵਾਂ ਏਸੀ ਲੈਣਾ ਚਾਹੁੰਦੇ ਹੋ, ਕਿਉਂਕਿ ਇਸ ਸਮੇਂ ਅਸੀਂ ਗੋਇਲ ਵਿਜ਼ਨ ਦੇ ਕੋਲ ਜਿਹੜਾ ਆ ਮੌਜੂਦ ਆ। ਤੁਹਾਨੂੰ ਦੱਸ ਦਈਏ ਕਿ ਇੱਥੇ ਏਸੀ ਜਿਹੜੇ ਨੇ ਬੇਹੱਦ ਸਸਤੇ ਜਿਹੜੇ ਨੇ ਇਸ ਸਮੇਂ ਮਿਲ ਰਹੇ ਨੇ, ਕਿਉਂਕਿ ਆਫ ਸੀਜ਼ਨ ਹੈ। ਗੱਲਬਾਤ ਕਰ ਲੈਂਦੇ ਆ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸਰ।
ਸਰ, ਗੱਲ ਕੀਤੀ ਜਾਵੇ ਕਿਹੜੇ ਕਿਹੜੇ ਏਸੀ ਜਿਹੜੇ ਇਸ ਸਮੇਂ ਤੁਹਾਡੇ ਕੋਲ ਅਵੇਲੇਬਲ ਹੈ?
ਸਰ, ਆਪਣੇ ਕੋਲ ਸਾਰੇ ਬ੍ਰਾਂਡ ਦੇ ਏਸੀ ਅਵੇਲੇਬਲ ਨੇ, ਮਿਤਸੂਬਿਸ਼ੀ, ਹਿਟਾਚੀ, ਡਾਈਕਨ, ਗਰੀ, ਲੋਇਡ, ਪੈਨਾਸੋਨਿਕ, LG, ਸਾਰੇ ਬ੍ਰਾਂਡ ਦੇ ਤੁਹਾਨੂੰ ਇੱਕ ਛੱਤ ਦੇ ਨੀਚੇ ਸਾਰੇ ਏਸੀ ਵਧੀਆ ਪ੍ਰਾਈਸ ਤੇ ਮਿਲ ਜਾਣਗੇ।
ਸਰ, ਜਦੋਂ ਗਰਮੀਆਂ ਆਉਂਦੀਆਂ ਉਸ ਸਮੇਂ ਨਾ ਏਸੀ ਮਿਲਦੇ ਨਹੀਂ ਹੁੰਦੇ, ਕਹਿ ਦਿੰਦੇ ਆ ਬੜੇ, ਬੜੀਆਂ ਵੀਡੀਓ ਅਸੀਂ ਬਣਾਈਆਂ ਆ।
ਹਾਂਜੀ ਹਾਂਜੀ
ਅਗਰ ਜਿਹੜੇ ਤੁਸੀਂ ਬ੍ਰਾਂਡ ਕਹਿ ਰਹੇ ਆ, ਸਾਰਿਆਂ ਦੇ ਏਸੀ ਜਿਹੜੇ ਨੇ ਹਰ ਟਨ ਦੇ ਵਿੱਚ ਅਵੇਲੇਬਲ ਹੈ ਤੁਹਾਡੇ ਕੋਲ?
ਬਿਲਕੁਲ ਸਰ, ਸਾਡੇ ਕੋਲ ਸਾਰਾ ਕੁਝ ਅਵੇਲੇਬਲ ਰਹਿੰਦਾ ਆਲ ਟਾਈਮ। ਬਾਈ ਦਾ ਵੇ, ਕੋਈ ਚੀਜ਼ ਪ੍ਰੋਡਕਟ ਕਸਟਮਰ ਦੀ ਕੋਈ ਐਕਸਟਰਾ ਡਿਮਾਂਡ ਆ, ਉਹ ਵੀ ਅਸੀਂ ਸੇਮ ਡੇ ਅਵੇਲੇਬਲ ਕਰਾ ਕੇ ਦਿੰਦੇ ਆ।
ਅੱਛਾ, ਬਿਜਲੀ ਕਿੰਨੀ ਕੁ ਲੈਂਦੇ ਆ?
ਸਰ, ਜਿਹੜੇ ਏਸੀ ਹੈ ਉਹ ਆਲਮੋਸਟ 1 ਘੰਟੇ ਦੇ ਵਿੱਚ 1 ਯੂਨਿਟ ਤੋਂ ਵੀ ਘੱਟ ਬਿਜਲੀ ਦਾ ਖਰਚਾ ਹੈ।
ਭਾਵ ਕਿ ਕੂਲਰ ਦੇ ਰੇਟ ਦੇ ਵਿੱਚ ਏਸੀ ਦਾ ਜਿਹੜਾ ਆ ਬਿਜਲੀ ਪੈ ਜਾਂਦੀ ਆ।
ਬਿਲਕੁਲ ਸਰ, ਕੂਲਰ ਤਾਂ ਤੁਹਾਡਾ ਸਿਰਫ ਮਈ ਤੇ ਜੂਨ ਦੇ ਵਿੱਚ ਬੜਾ ਮੁਸ਼ਕਿਲ ਨਾਲ ਯੂਜ਼ ਹੋ ਪਾਉਂਦਾ। ਉਸ ਤੋਂ ਬਾਅਦ ਜਿਹੜੀ ਚਿਪਚਿਪੀ ਗਰਮੀ ਆਉਂਦੀ ਹੈ, ਉਹਦੇ ਵਿੱਚ ਕੂਲਰ ਬਿਲਕੁਲ ਵਰਕ ਨਹੀਂ ਕਰ ਪਾਉਂਦਾ। ਇਸ ਕਰਕੇ ਸਾਰੀ ਫੈਸਿਲਿਟੀਜ਼ ਅੱਜਕੱਲ ਕੰਪਨੀਆਂ ਦੇ ਕੋਲ ਅਵੇਲੇਬਲ ਹੈ, ਬਜਾਜ ਫਾਈਨਾਂਸ ਸਾਰਾ ਕੁਝ ਅਵੇਲੇਬਲ ਹੈ। ਇਸ ਕਰਕੇ ਕਸਟਮਰ ਨੂੰ ਕੂਲਰ ਨਾਲੋਂ ਏਸੀ ਵੱਲ ਜ਼ਿਆਦਾ ਫੋਕਸ ਕਰਨਾ ਚਾਹੀਦਾ।
ਕਿੰਨੇ ਕੁ ਰੇਟ ਤੋਂ ਜਿਹੜਾ ਏਸੀ ਤੁਹਾਡੇ ਸਟਾਰਟ ਹੋ ਜਾਂਦੇ?
ਸਰ, ਸਾਡੇ ਏਸੀ ਆਲਮੋਸਟ 27-28 ਹਜ਼ਾਰ ਤੋਂ ਏਸੀ ਸਟਾਰਟ ਹੋ ਜਾਂਦੇ ਨੇ। ਸਪਲਿਟ ਏਸੀ, ਵਿੰਡੋ ਏਸੀ ਤਾਂ ਹੋਰ ਵੀ ਨੀਚੇ ਤੁਹਾਨੂੰ ਪ੍ਰਾਈਸ ਮਿਲ ਸਕਦੇ ਆ। ਬਾਕੀ ਹਰ ਕਸਟਮਰ ਦੀ ਆਪਣੀ ਡਿਮਾਂਡ ਰਹਿੰਦੀ ਹੈ, ਜਿੰਨਾ ਰੂਮ ਹੈ ਉਸ ਅਕੋਰਡਿੰਗਲੀ ਅਸੀਂ ਏਸੀ ਕਸਟਮਰ ਨੂੰ ਸੁਜੈਸਟ ਕਰਦੇ ਹਾਂ।
ਅੱਛਾ, ਮਾਰਕੀਟ ਰੇਟਾਂ ਨਾਲੋਂ ਕਿੰਨੇ ਘੱਟ ਜਿਹੜੇ ਨੇ ਏਸੀ ਜਿਹੜੇ ਤੁਸੀਂ ਦੇਣ ਵਾਲੇ ਹੋ, ਕਿਉਂਕਿ ਆਫ ਸੀਜ਼ਨ ਚੱਲ ਰਿਹਾ?
ਸਰ, ਇਸ ਵੇਲੇ ਆਫ ਸੀਜ਼ਨ ਦਾ ਅਸੀਂ ਆਪਣੇ ਸਰੋਤਿਆਂ ਨੂੰ, ਆਪਣੇ ਕਸਟਮਰਸ ਨੂੰ ਬਿਲਕੁਲ ਇਹ ਕਹਾਂਗੇ ਕਿ ਜਲਦੀ ਆਓ, ਸਾਡੇ ਕੋਲ 3000 ਤੋਂ ਲੈ ਕੇ 5000 ਤੱਕ ਦਾ ਫਲੈਟ ਡਿਸਕਾਊਂਟ ਏਸੀਆਂ ਦੇ ਵਿੱਚ ਤੁਹਾਨੂੰ ਮਿਲ ਜਾਏਗਾ। ਉਸ ਤੋਂ ਇਲਾਵਾ ਜਿਹੜਾ ਤੁਹਾਡੀ ਇਹ ਵੀਡੀਓ ਦੇਖ ਕੇ ਆਏਗਾ, ਅਸੀਂ ਉਹਨੂੰ ਇੱਕ ਏਸੀ ਦੇ ਨਾਲ ਸਟੈਬਲਾਈਜ਼ਰ ਬਿਲਕੁਲ ਫ੍ਰੀ ਦੇਵਾਂਗੇ।
ਭਾਈ, ਏਸੀ ਲੈਣ ਵਾਸਤੇ ਆ ਜਾਓ, 3 ਤੋਂ 5000 ਦਾ ਡਿਸਕਾਊਂਟ ਮਿਲੇਗਾ। ਨਾਲ ਦੀ ਨਾਲ ਜਿਹੜਾ ਮਾਰਕੀਟ ਰੇਟਾਂ ਦੇ ਨਾਲੋਂ ਪਹਿਲਾਂ ਹੀ ਸਸਤੇ ਏਸੀ ਆ, ਆਫ ਸੀਜ਼ਨ ਦਾ ਜਿਹੜਾ ਲਾਹਾ ਜਿਹੜਾ ਲਵੋ। ਤੇ ਨਾਲ ਅਗਰ ਕਹਿੰਦੇ ਨੇ ਸਟੈਬਲਾਈਜ਼ਰ ਜਿਹੜਾ ਤੁਸੀਂ ਬਾਅਦ ਵਿੱਚ ਜਿਹੜਾ ਮੁੱਲ ਲੈਣਾ ਪੈਂਦਾ ਆ, ਉਹ ਵੀ 2-3 ਹਜ਼ਾਰ ਦਾ ਹੁੰਦਾ ਜੀ।
ਉਹ 2500 ਤੱਕ ਦਾ ਤੁਹਾਨੂੰ ਮਿਲਦਾ ਮਾਰਕੀਟ ਦੇ ਵਿੱਚ।
2500 ਦਾ ਜਿਹੜਾ ਆ ਨਾਲ ਤੁਹਾਨੂੰ ਜਿਹੜਾ ਸਟੈਬਲਾਈਜ਼ਰ ਜਿਹੜਾ ਉਹ ਮੁਫਤ ਮਿਲ ਜਾਏਗਾ। ਤੁਸੀਂ ਆਣਾ ਕਿੱਥੇ ਆ? ਅਸੀਂ ਨੀਚੇ ਨੰਬਰ ਜਿਹੜਾ ਆ ਉਹ ਲਿਖ ਦਿੰਨੇ ਆ, ਇਸ ਨੰਬਰ ਦੇ ਉੱਤੇ ਕਾਲ ਕਰੋ, ਆਪਣਾ ਏਸੀ ਜਿਹੜਾ ਹੁਣੇ ਬੁੱਕ ਕਰੋ ਤੇ 3 ਤੋਂ ਲੈ ਕੇ 5000 ਤੱਕ ਦਾ ਜਿਹੜਾ ਆ ਡਿਸਕਾਊਂਟ ਪ੍ਰਾਪਤ ਕਰੋ।